ਬੇਬੇ ਜੀ, ਹੁਣ ਠੀਕ ਲੱਗਦਾ ਤੁਹਾਨੂੰ?
ਹਾਂ ਹਾਂ ਪੁੱਤ, ਹੁਣ ਤਾਂ ਵਾਹਵਾ ਫਰਕ ਆ ਮੈਨੂੰ।
ਉਹ ਮੈਨੂੰ ਕੰਮ ਸੀਗਾ ਬੈਂਕ 'ਚ, 2-2.5 ਘੰਟੇ ਲੱਗ ਜਾਣੇ, ਜੇ ਤੁਸੀਂ ਕਹੋ ਤਾਂ ਮੈਂ ਜਾ ਆਵਾਂ।
ਹਾਂ ਹਾਂ, ਕੋਈ ਨਾ, ਜਾਇਆ।
ਤੇ ਮੈਂ ਨਾ ਰੋਟੀਆਂ ਪਕਾ ਕੇ ਰੱਖਤੀਆਂ ਡੱਬੇ 'ਚ, ਤੇ ਤੁਸੀਂ ਦੁਪਹਿਰ ਦੀ ਦਵਾਈ ਰੋਟੀ ਖਾ ਕੇ ਹੀ ਲਿਓ, ਖਾਲੀ ਪੇਟ ਨਾ ਲਿਓ।
ਕੋਈ ਨਾ, ਕੋਈ ਨਾ, ਮੈਂ ਰੋਟੀ ਖਾ ਕੇ ਦਵਾਈ ਲਵਾਂਗੀ।
ਹਾਂ, ਚਲ ਠੀਕ ਆ, ਫਿਰ ਮੈਂ ਜਾ ਆਈ।
ਕੋਈ ਨਾ, ਕੋਈ ਨਾ, ਜਾਇਆ ਤੂੰ।
ਬੇਬੇ!
ਪੁੱਤ, ਮੈਂ ਰਸੋਈ 'ਚ ਆਂ। ਹਾਂ ਪੁੱਤ।
ਬੇਬੇ, ਤੂੰ ਰਸੋਈ ਦੇ ਵਿੱਚ ਕੀ ਕਰਦੀ ਆ? ਭਾਬੀ ਕਿੱਥੇ ਆ? ਭਾਬੀ, ਭਾਬੀ!
ਉਹ ਪੁੱਤ ਤਾਂ ਬਾਜ਼ਾਰ ਗਈ ਆ।
ਲੈ, ਮੇਰੀ ਬਿਮਾਰ ਮਾਂ ਨੂੰ ਛੱਡ ਕੇ ਉਹ ਆਰਾਮ ਨਾਲ ਬਾਜ਼ਾਰ ਤੁਰੀ ਫਿਰਦੀ ਆ।
ਉਹ ਨਹੀਂ ਪੁੱਤ, ਉਹਨੂੰ ਜ਼ਰੂਰੀ ਕੰਮ ਸੀ ਬੈਂਕ ਦਾ, ਉਹ ਤਾਂ ਗਈ ਆ।
ਸੀਗਾ ਉਹਨੂੰ ਜ਼ਰੂਰੀ ਕੰਮ।
ਚੱਲ ਤੂੰ ਰੁਕ, ਮੈਂ ਤੈਨੂੰ ਪਾਣੀ ਦਿੰਨੀ ਆ।
ਕੋਈ ਨਾ, ਲੈ ਲੂੰਗੀ ਮੈਂ ਪਾਣੀ ਆਪੇ ਹੀ। ਤੂੰ ਚੱਲ ਇੱਥੋਂ। ਬੇਬੇ, ਭਾਬੀ ਨੇ ਤਾਂ ਜਮਾਂ ਹੀ ਹੱਦ ਕਰਤੀ, ਮੇਰੀ ਬਿਮਾਰ ਮਾਂ ਨੂੰ ਛੱਡ ਕੇ ਆਪ ਆਰਾਮ ਨਾਲ ਬਾਜ਼ਾਰਾਂ 'ਚ ਤੁਰੀ ਫਿਰਦੀ ਆ।
ਉਹ ਤਾਂ ਪੁੱਤ ਨੂੰ ਜ਼ਰੂਰੀ ਕੰਮ ਸੀਗਾ।
ਇਹ ਕਿਹੜਾ ਜ਼ਰੂਰੀ ਕੰਮ ਸੀ ਉਹਨੂੰ ਜਿਹੜੀ ਆਰਾਮ ਨਾਲ ਤੁਰ ਗਈ ਆ? ਆ ਜਾਣ ਦੇ ਅੱਜ ਉਹਨੂੰ, ਮੈਂ ਉਹਦੀ ਖਾਟ ਖੜੀ ਕਰੂੰ ਅੱਜ। ਉਹਨੇ ਤਾਂ ਹੱਦ ਹੀ ਲਾਈ ਪਈ ਆ, ਐ ਨਹੀਂ ਹੈਗਾ ਵੀ ਉਹਨੂੰ ਕੰਮ ਤੇਰੇ ਨਾਲੋਂ ਵੀ ਜ਼ਿਆਦਾ ਜ਼ਰੂਰੀ ਹੋ ਗਿਆ। ਉਹਨੂੰ ਆ ਜਾਣ ਦੇ ਅੱਜ। ਬੇਬੇ, ਹੁਣ ਖਾਸਾ ਟਾਈਮ ਹੋ ਗਿਆ, 5 ਵਜੇ ਪਏ ਆ, ਮੈਂ ਤਾਂ ਘਰੇ ਜਾਨੀ ਆ, ਭਾਬੀ ਤਾਂ ਹਜੇ ਤੱਕ ਨਹੀਂ ਆਈ ਹੈਗੀ।
ਚੱਲ ਠੀਕ ਆ ਪੁੱਤ, ਚਲੀ ਜਾ।
ਪੰਮੀ, ਤੂੰ ਕਦੋਂ ਆਈ?
ਜਦੋਂ ਭਾਬੀ ਤੂੰ ਨਿਕਲੀ ਸੀ, ਮੈਂ ਉਦੋਂ ਹੀ ਆਈ ਆ।
ਬਹਿ ਜਾ, ਕੋਈ ਨਾ, ਮੈਂ ਚਾਹ ਬਣਾ ਕੇ ਲਿਆਉਣੀ ਆ।
ਭਾਬੀ, ਇਹੋ ਜਿਹਾ ਤੈਨੂੰ ਕਿਹੜਾ ਕੰਮ ਸੀ ਜਿਹੜਾ ਤੂੰ ਬਿਮਾਰ ਮੇਰੀ ਮਾਂ ਨੂੰ ਛੱਡ ਕੇ ਚਲੀ ਗਈ?
ਬਹੁਤ ਜ਼ਰੂਰੀ ਕੰਮ ਸੀ ਪੰਮੀ, ਤਾਈਓ ਗਈ ਸੀ, ਨਹੀਂ ਤਾਂ ਬੇਬੇ ਨੂੰ ਛੱਡ ਕੇ ਮੈਂ ਜਾਂਦੀ ਨਹੀਂ।
ਜਾਂਦੀ ਨਹੀਂ ਤੂੰ, ਇਹੋ ਜਿਹਾ ਕਿਹੜਾ ਤੇਰਾ ਜ਼ਰੂਰੀ ਕੰਮ ਆ ਜਿਹੜੇ ਤੂੰ ਤੁਰੀ ਫਿਰਦੀ ਆ? ਆਪ ਤੂੰ ਐਸ ਪ੍ਰਸਤੀਆਂ ਦੇ ਉੱਤੇ ਲੱਗੀ ਹੋਈ ਆ।
ਹਰਪ੍ਰੀਤ, ਤੂੰ ਚਾਹ ਬਣਾ ਲੈ, ਨਹੀਂ ਤਾਂ ਬੋਲੀ ਜਾਣਾ। ਪੰਮੀ, ਗੁੱਸਾ ਨਾ ਕਰ, ਤੂੰ ਆ ਜਾ, ਬਹਿ ਜਾ।
ਨਾ, ਮੈਂ ਚਾਹ ਲੈ ਕੇ ਆਉਣੀ ਆ।
ਬੇਬੇ, ਇਹ ਤੇਰੀ ਸਭ ਢਿੱਲ ਦਾ ਨਤੀਜਾ, ਤਾਂ ਹੀ ਤਾਂ ਇਹ ਸਿਰੇ ਚੜੀ ਹੋਈ ਆ।
ਚਲ ਕੋਈ ਨਾ ਪੁੱਤ, ਗੁੱਸਾ ਨਾ ਕਰ।
ਕਰਨਾ ਗੁੱਸਾ।
ਬੇਬੇ ਜੀ, ਅੱਜ ਮੈਂ ਤੁਹਾਡੇ ਵਾਸਤੇ ਗਾਜਰਾਂ ਮਟਰ ਦੀ ਸਬਜ਼ੀ ਬਣਾ ਲਾਂ? ਤੁਸੀਂ ਵਾਹਵਾ ਦਿਨ ਹੋ ਗਏ ਸੀ ਕਹਿੰਦਿਆਂ ਨੂੰ ਵੀ ਮੈਂ ਗਾਜਰ ਮਟਰ ਦੀ ਸਬਜ਼ੀ ਖਾਣੀ ਆ।
ਹਾਂ ਹਾਂ ਪੁੱਤ, ਕੋਈ ਨਾ, ਬਣਾ ਲਾ।
ਉਹ ਤੁਸੀਂ ਦੁਪਹਿਰ ਦੀ ਦਵਾਈ ਲੈ ਲਈ ਸੀ ਬੇਬੇ ਜੀ?
ਹਾਂ ਪੁੱਤ, ਮੈਂ ਲੈ ਲਈ ਸੀ ਦਵਾਈ।
ਠੀਕ ਆ ਬੇਬੇ ਜੀ, ਫਿਰ ਮੈਂ ਗਾਜਰਾਂ ਮਟਰ ਬਣਾ ਲੈਂਦੀ ਹਾਂ।
ਹਾਏ ਗਾਜਰਾਂ ਮਟਰ, ਐ ਕਰੋ ਭਾਬੀ, ਗਾਜਰਾਂ ਮਟਰ ਤਾਂ ਨਾ ਮੇਰੇ ਸੱਸ ਸਹੁਰੇ ਨੂੰ ਵੀ ਬਹੁਤ ਪਸੰਦ ਆ ਤੇ ਮੈਂ ਇਹਨਾਂ ਨੂੰ ਵੀ ਬਹੁਤ ਪਸੰਦ ਆ। ਐ ਕਰਿਓ, ਜੇ ਸਬਜ਼ੀ ਬਣਾਉਣੀ ਲੱਗੇ ਹੋ ਪੂਰਾ ਵੱਧ ਹੀ ਬਣਾ।
ਹਾਂ ਕੋਈ ਨਾ, ਫਿਰ ਮੈਂ ਬਣਾ ਲੈਂਦੀ ਹਾਂ।
ਇੱਕ ਗੱਲ ਹੋਰ, ਜੇ ਤੁਸੀਂ ਸਬਜ਼ੀ ਬਣਾਉਣੀ ਲੱਗੇ ਹੋ ਨਾ, 10-15 ਫੁਲਕੇ ਵੱਧ ਲਾ ਲਿਓ ਤੇ ਮੈਂ ਨਾਲ ਹੀ ਲੈ ਜੂੰਗੀ, ਮੈਂ ਉੱਥੇ ਕਿੱਥੇ ਮੱਥਾ ਮਾਰਦੀ ਫਿਰੂੰਗੀ।
ਚਲੋ ਠੀਕ ਆ, ਕੋਈ ਨਾ, ਮੈਂ ਲਾ ਦੂੰਗੀ।
ਬੇਬੇ ਠੀਕ ਹੋ ਹੁਣ ਤੁਸੀਂ?
ਹਾਂ ਪੁੱਤ, ਬਸ ਆਪਦੇ ਆਪ ਦਾ ਜਿਹੜਾ ਸੰਭਾਲ ਲਿਆ ਉਹੀ ਬਸ ਆ।
ਚੱਲ ਵਧੀਆ ਬੇਬੇ, ਲੱਗਦਾ ਭਾਬੀ ਕਮਰੇ ਦੇ ਵਿੱਚ ਹੋਣੀ ਆ। ਭਾਬੀ, ਭਾਬੀ।
ਉਹ ਨਹੀਂ ਪੁੱਤ, ਉਹ ਤਾਂ ਬਾਹਰ ਗਈ ਆ।
ਬੇਬੇ ਜਦੋਂ ਵੀ ਮੈਂ ਆਉਣੀ ਆ ਉਦੋਂ ਹੀ ਭਾਬੀ ਬਾਹਰ ਗਈ ਹੁੰਦੀ ਆ।
ਉਹ ਨਹੀਂ ਪੁੱਤ, ਉਹ ਤਾਂ ਮੇਰੀ।
ਲੈ ਬੇਬੇ ਬੱਸ ਕਰ, ਹੁਣ ਨੀ ਤੂੰ ਉਹਦੀ ਸਾਈਡ ਲੈਣੀ। ਆਪ ਕਿਵੇਂ ਮੇਰੀ ਬਿਮਾਰ ਮਾਂ ਨੂੰ ਛੱਡ ਕੇ ਆਪ ਬਾਹਰ ਐਸ਼ਾਂ ਕਰਦੀ ਫਿਰਦੀ ਆ।
ਉਹ ਨਹੀਂ ਪੁੱਤ, ਉਹ ਤਾਂ ਮੇਰੀ।
ਬੇਬੇ ਅੱਜ ਆ ਲੈਣ ਦੇ ਉਹਨੂੰ, ਅੱਜ ਤਾਂ ਉਹਦੇ ਨਾਲ ਦੋ ਹੱਥ ਮੈਂ ਕਰੂੰਗੀ। ਉਹਨੂੰ ਮੈਂ ਪੁੱਛ ਲੈਂਦੀ ਆ, ਜੇ ਮੇਰੇ ਵੀਰ ਭਾਬੀ ਨੂੰ ਤੂੰ ਬੋਝ ਲੱਗਦੀ ਆ, ਤੈਨੂੰ ਮੈਂ ਆਪਦੇ ਘਰੇ ਨਾਲ ਲੈ ਜੂੰਗੀ।
ਬੇਬੇ।
ਤੇਰੇ ਨਾਲ ਤਾਂ ਗੱਲ ਮੈਂ ਕਰਦੀ ਆ, ਨਹੀਂ ਆ ਗਈ ਘੁੰਮ ਕੇ।
ਕੀ ਹੋ ਗਿਆ ਬੇਬੇ? ਕੋਈ ਮੈਨੂੰ ਦੱਸੂਗਾ ਵੀ ਕੀ ਗੱਲ ਹੋ ਗਈ?
ਭਾਬੀ ਤੂੰ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲੈ, ਜੇ ਤੈਨੂੰ ਮੇਰੀ ਮਾਂ ਬੋਝ ਲੱਗਦੀ ਆ ਨਾ, ਮੈਨੂੰ ਦੱਸ ਦੇ, ਮੈਂ ਆਪਦੇ ਘਰੇ ਲੈ ਜੂੰਗੀ ਨਾਲ। ਜੇ ਤੈਨੂੰ ਮੇਰੀ ਮਾਂ ਬੋਝ ਲੱਗਦੀ ਆ।
ਬੇਬੇ, ਬੇਬੇ ਕੀ ਗੱਲ ਹੋ ਗਈ?
ਕੀ ਬੇਬੇ ਬੇਬੇ ਲਾ ਕੇ ਰੱਖੀ ਆ? ਤੂੰ ਮੇਰੀ ਬਿਮਾਰ ਮਾਂ ਨੂੰ ਲਾ ਛੱਡ ਕੇ ਆਪ ਤੂੰ ਸ਼ਹਿਰ ਤੁਰੀ ਫਿਰਦੀ ਆ। ਜਦੋਂ ਵੀ ਮੈਂ ਆ ਜਾ, ਤੂੰ ਝੋਲਾ ਚੱਕ ਕੇ ਤੂੰ ਸ਼ਹਿਰ ਤੁਰੀ ਫਿਰਦੀ ਆ। ਤੈਨੂੰ ਮੇਰੀ ਮਾਂ ਹੀ ਸਿੱਧੀ ਸਾਧਰੀ ਟੱਕਰ ਗਈ, ਇਹ ਤੇਰੀ ਆਪਦੀ ਮਾਂ ਨਹੀਂ ਨਾ ਹੈਗੀ। ਜੇ ਤੈਨੂੰ ਪਹਿਲਾਂ ਹੀ ਦੱਸ ਦੇ, ਜੇ ਤੈਨੂੰ ਮੇਰੀ ਮਾਂ ਬੋਝ ਲੱਗਦੀ ਆ, ਮੈਂ ਆਪਦੇ ਨਾਲ ਲੈ ਜੂ ਆਪਦੇ ਘਰੇ। ਪਹਿਲਾਂ ਹੀ ਦੱਸ ਦੋ ਤੁਸੀਂ ਮੈਨੂੰ।
ਨੀ ਬਸ ਕੁੜੀਏ ਬਸ, ਐਵੇਂ ਬੋਲੀ ਜਾਨੀ ਆ। ਉਹ ਤਾਂ ਸ਼ਹਿਰ ਥੋੜਾ ਗਈ ਸੀ, ਤੈਨੂੰ ਦੱਸੀ ਤੇ ਜਾਨੀ, ਉਹ ਮੇਰੀ ਦਵਾਈ ਲੈਣ ਗਈ ਸੀ।
ਹਾਂ ਹਾਂ ਪੰਮੀ, ਆਹ ਤਾਂ ਸੱਚੀ ਮੈਂ ਤਾਂ ਦਵਾਈ ਲੈਣੀ ਗਈ ਸੀਗੀ। ਉਹ ਤਾਂ ਮੈਂ ਕੱਲ ਤੇਰੇ ਵੀਰੇ ਨੂੰ ਕਿਹਾ ਸੀ, ਉਹ ਭੁੱਲ ਗਏ ਲਿਆਉਣੀ, ਤਾਂ ਕਰਕੇ ਮੈਨੂੰ ਅੱਜ ਜਾਣਾ ਪੈ ਗਿਆ।
ਨਾ ਤੁਸੀਂ ਐਨ ਟਾਈਮ ਤੇ ਦਵਾਈ ਲਿਆਉਣੀ ਹੁੰਦੀ ਆ, ਪਹਿਲਾਂ ਨਹੀਂ ਤੁਸੀਂ ਲਿਆ ਕੇ ਰੱਖ ਸਕਦੇ? ਤੁਹਾਨੂੰ ਤਾਂ ਐ ਆ ਵੀ ਛੇਤੀ ਮੇਰੀ ਮਾਂ ਨੂੰ ਟਾਈਮ ਸਿਰ ਦਵਾਈ ਨਾ ਮਿਲੇ ਤੇ ਤੁਹਾਨੂੰ ਛੇਤੀ ਮੇਰੀ ਮਾਂ ਤੋਂ ਛੁਟਕਾਰਾ ਮਿਲ ਜਵੇ।
ਬਸ ਪੰਮੀ ਬਸ, ਜੇ ਮੈਂ ਕੁਝ ਬੋਲਦੀ ਨਹੀਂ ਹੁਣ ਇਹਦਾ ਮਤਲਬ ਇਹ ਨਹੀਂਗਾ ਕਿ ਤੂੰ ਮੈਨੂੰ ਬੋਲੀ ਜਾਵੇਂਗੀ। ਤੇ ਤੈਨੂੰ ਕੀ ਲੱਗਦਾ, ਤੇਰੇ ਵੀਰੇ ਨੂੰ ਤੇ ਮੈਨੂੰ ਬੇਬੇ ਦੀ ਫਿਕਰ ਨਹੀਂਗੀ? ਬੇਬੇ ਦਾ ਸਾਰਾ ਕੰਮ ਮੈਂ ਹੀ ਕਰਦੀ ਹਾਂ, ਹੋਰ ਕੌਣ ਆ ਕੇ ਕਰ ਜਾਂਦਾ? ਤੂੰ ਆ ਕੇ ਕਰ ਜਾਂਦੀ ਆ। ਨਾ ਇੱਕ ਗੱਲ ਦੱਸ ਮੈਨੂੰ ਪੰਮੀ, ਮੈਨੂੰ ਤਾਂ ਆਪਦੀ ਸੱਸ ਦੀ ਬਥੇਰੀ ਫਿਕਰ ਆ, ਤੈਨੂੰ ਆਪਦੀ ਸੱਸ ਦੀ ਫਿਕਰ ਹੈਗੀ ਆ? ਨਾ ਹਰ ਚੌਥੇ ਦਿਨ ਤਾਂ ਤੂੰ ਇੱਥੇ ਮੂੰਹ ਚੱਕ ਕੇ ਆ ਜਾਂਦੀ, ਜੇ ਤੈਨੂੰ ਇੰਨਾ ਹੀ ਫਿਕਰ ਆ ਤਾਂ ਤੂੰ ਆਪਦੇ ਘਰੇ ਕਿਉਂ ਨਹੀਂ ਕੰਮ ਕਰਦੀ? ਤੀਜੇ ਦਿਨ ਆ ਕੇ ਤਾਂ ਮੈਨੂੰ ਕਹਿ ਦਿੰਦੀ ਆ ਰੋਟੀਆਂ ਪਕਾ ਦੇ, ਸਾਰੇ ਟੱਬਰ ਦੀਆਂ ਰੋਟੀਆਂ ਤਾਂ ਮੈਥੋਂ ਪਕਵਾ ਕੇ ਲੈ ਜਾਂਦੀ ਆ। ਤੂੰ ਉਹਨਾਂ ਨੂੰ ਕਿੰਨੀਆਂ ਕੁ ਪਕਾ ਕੇ ਦਿੰਦੀ ਆ? ਕਦੇ ਹੋਇਆ ਵੀ ਉਹਨਾਂ ਨੂੰ ਸ਼ਾਂਤੀ ਨਾਲ ਬਹਾ ਕੇ ਤੂੰ ਰੋਟੀ ਖਵਾਈ ਹੋਵੇ? ਪਤਾ ਹੀ ਆ ਸਾਰੇ ਪਿੰਡ ਵਾਲਿਆਂ ਨੂੰ ਤੇਰੇ ਲੱਛਣਾਂ ਦੇ ਵੀ।
ਮੈਨੂੰ ਪਤਾ ਹੀ ਆ ਤੂੰ ਆਪਦੇ ਸੱਸ ਸਹੁਰੇ ਨੂੰ ਕਿੰਨਾ ਕੁ ਸਾਂਭਦੀ ਆ, ਕਿੰਨੀਆਂ ਕੁ ਰੋਟੀਆਂ ਲਾ ਲਾ ਦਿੰਦੀ ਆ ਬਸ।
ਭਾਬੀ।
ਹਰ ਵਾਰ ਇੱਕ ਕੁੜੀ ਨੂੰ ਕਿਉਂ ਲੱਗਦਾ ਕਿ ਉਹ ਆਪਦੇ ਪੇਕਿਆਂ ਜਾ ਕੇ ਆਪਦੀ ਮਾਂ ਪਿਓ ਦੀ ਸੇਵਾ ਉਹੀ ਕਰ ਸਕਦੀ ਹੈ, ਨੂੰਹ ਪੁੱਤ ਕਿਉਂ ਨਹੀਂ? ਉਹ ਇੱਦਾਂ ਦੀਆਂ ਚਲਾਕੀਆਂ ਕਰਦੀ ਕਰਦੀ ਸਾਰੇ ਰਿਸ਼ਤੇ ਖਰਾਬ ਕਰ ਲੈਂਦੀ ਹੈ, ਇੱਥੋਂ ਤੱਕ ਆਪਦੇ ਭਰਾ ਭਰਜਾਈ ਨਾਲ ਵੀ ਰਿਸ਼ਤਾ ਖਰਾਬ ਕਰ ਲੈਂਦੀ ਹੈ। ਇਹ ਨਹੀਂ ਪਤਾ ਵੀ ਮਾਂ ਪਿਓ ਤੋਂ ਬਾਅਦ ਪੇਕੇ ਭਰਾ ਭਰਜਾਈਆਂ ਨਾਲ ਹੁੰਦੇ ਹਨ। ਜੇ ਸਾਡੀ ਵੀਡੀਓ ਚੰਗੀ ਲੱਗੀ ਹੋ, ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ। Thank you for watching. Bye bye.